ਸਰ, ਅੱਜ ਬਾਰੇ ਦੱਸ ਦਿਓ।
ਅੱਜ ਰੋਟਰੀ ਕਲੱਬ ਗੁਰਦਾਸਪੁਰ ਵੱਲੋਂ ਸਿਵਲ ਹਸਪੀਟਲ ਬੱਬਰੀ ਦੀ ਜਿਹੜੀ ਅ, ਜੱਚਾ ਬੱਚਾ ਵਾਰਡ ਆ, ਉਹਦੇ ਵਾਸਤੇ ਇੱਕ ਨਵਾਂ ਏਸੀ ਖਰੀਦ ਕੇ ਉੱਥੇ ਲਵਾਇਆ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਰੋਟਰੀ ਕਲੱਬ ਦੇ ਪ੍ਰਧਾਨ ਸਵਪਨਿਲ ਗੁਪਤਾ ਜੀ, ਉਹਨਾਂ ਦੇ ਸੈਕਟਰੀ ਅ, ਨਕੁਲ ਜੀ ਔਰ ਸਾਰੇ ਮੈਂਬਰਸ ਦਾ ਧੰਨਵਾਦ ਕਰਦਾ ਵੀ ਇਹ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਉਹ ਗਾਇਨੀ ਵਾਰਡ ਲਈ ਬਹੁਤ ਵਧੀਆ ਸਾਬਤ ਹੋਊਗਾ। ਰੋਟਰੀ ਆਪਣੇ ਆਪ ਦੇ ਵਿੱਚ ਇੱਕ ਐਸੀ ਐਨ ਜੀ ਓ ਆ, ਐਸੀ ਸੰਸਥਾ ਹੈ ਜਿਹੜੀ ਲੋਕ ਸੇਵਾ ਦੇ ਵਿੱਚ ਲਗਾਤਾਰ ਸਿਰਫ ਸੂਬੇ 'ਚ ਨਹੀਂ, ਮੁਲਕ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਰੋਟਰੀ ਮੂਵਮੈਂਟ ਦੇ ਤੌਰ ਦੇ ਉੱਪਰ ਚੱਲ ਕੇ ਕੰਮ ਕਰ ਰਹੀ ਆ। ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਿਸ ਵਕਤ ਪੋਲੀਓ ਦੀ ਪ੍ਰੋਬਲਮ ਆਈ ਸੀ, ਉਹਨੂੰ ਵਿਸ਼ਵ ਲੈਵਲ ਦੇ ਉੱਪਰ, ਦੁਨੀਆ ਦੇ ਪੱਧਰ ਦੇ ਉੱਪਰ ਰੋਟਰੀ ਕਲੱਬ ਨੇ ਹਜ਼ਾਰਾਂ ਕਰੋੜਾਂ ਰੁਪਈਏ ਖਰਚ ਕੇ ਉਸ ਬਿਮਾਰੀ ਦੇ ਖਿਲਾਫ ਲੜਾਈ ਲੜੀ। ਸੋ ਮੈਂ ਸਮਝਦਾ ਵੀ ਰੋਟਰੀ ਇੱਕ ਬਹੁਤ ਵੱਡਾ ਸਾਡੇ ਸਮਾਜ ਦੇ ਵਿੱਚ ਯੋਗਦਾਨ ਪਾ ਰਹੀ ਆ। ਔਰ ਅੱਜ ਉਹਨਾਂ ਨੇ ਹਸਪੀਟਲ ਦੇ ਵਿੱਚ ਆ ਕੇ ਇੱਕ ਸੈਮੀਨਾਰ ਵੀ ਕਰਾਇਆ, ਜਿਹਦੇ ਵਿੱਚ ਜਿਹੜੀਆਂ ਸਾਡੀਆਂ ਮਾਵਾਂ ਨੇ ਉਹਨਾਂ ਨੂੰ ਅ, ਜਾਗਰਤ ਵੀ ਕੀਤਾ ਕਿ ਬੱਚਿਆਂ ਦੀ ਔਰ ਮਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਕਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ। ਸੋ ਇਹ ਤਾਂ ਅੱਜ ਬਹੁਤ ਵਧੀਆ ਇਹ ਪ੍ਰੋਗਰਾਮ ਰਿਹਾ ਔਰ ਮੈਂ ਬੇਨਤੀ ਕਰੂੰਗਾ ਰੋਟਰੀ ਕਲੱਬ ਨੂੰ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਸਾਰੇ ਲੋਕ ਸੇਵਾ ਵੱਲ ਲੱਗੇ ਹੋ, ਅੱਗੇ ਵੀ ਕੋਈ ਜੇ ਕਿਤੇ ਸਿਵਲ ਹਸਪੀਟਲ ਗੁਰਦਾਸਪੁਰ ਦੀ ਜਾਂ ਅਸੀਂ ਪੁਰਾਣਾ ਹਸਪੀਟਲ ਸ਼ੁਰੂ ਕੀਤਾ ਅ, ਜਿੱਥੇ ਅਰਬਨ ਕਮਿਊਨਿਟੀ ਹੈਲਥ ਸੈਂਟਰ ਆ, ਉੱਥੇ ਵੀ ਤੁਸੀਂ ਦੇਖੋ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤੇ ਜ਼ਰੂਰ ਹੱਥ ਫੜਿਓ, ਕਿਉਂਕਿ ਰੋਟਰੀ ਦਾ ਮਕਸਦ ਵੀ ਇਹ ਆ ਔਰ ਸਰਕਾਰ ਦਾ ਮਕਸਦ ਵੀ ਇਹ ਆ, ਲੋਕਾਂ ਦੀ ਸੇਵਾ। ਔਰ ਸਿਵਲ ਹਸਪੀਟਲ ਦੇ ਵਿੱਚ ਸਮਾਜ ਦਾ ਉਹ ਜ਼ਿਆਦਾ ਹਿੱਸਾ ਹੁੰਦਾ ਜਿਹੜਾ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਆ। ਜਿਸ ਵਕਤ ਅਸੀਂ ਸਮਾਜ ਦੇ ਉਸ ਵਰਗ ਦੀ ਬਾਂਹ ਫੜਦੇ ਆ ਤੇ ਮੈਂ ਸਮਝਦਾ ਵੀ ਇੱਕ ਚੰਗਾ ਕੰਮ ਜਿਹੜਾ ਉਹ ਮੰਨਿਆ ਜਾਂਦਾ ਔਰ ਸਾਡਾ ਚੰਗਾ ਕੰਮ ਕੀਤਾ ਪਰਮੇਸ਼ਵਰ ਦੇ ਲੇਖੇ ਵੀ ਲੱਗਦਾ। ਇੱਕ ਵਾਰੀ ਫੇਰ ਸਾਡੇ ਮੇਰੇ ਨਾਲ ਅ, ਸਾਡੇ ਡਾਕਟਰ ਰੋਮੀ ਜੀ ਡੀਐਮਸੀ ਨੇ, ਅਰਵਿੰਦ ਮਹਾਜਨ ਜੀ ਐਸਐਮਓ ਨੇ, ਲਗਾਤਾਰ ਇਹ ਸਾਰਾ ਇਹਨਾਂ ਦੀ ਸਾਰੀ ਟੀਮ ਸਾਡੀ ਹਸਪੀਟਲ ਨੂੰ ਉੱਪਰ ਚੁੱਕਣ ਵਾਸਤੇ ਯਤਨਸ਼ੀਲ ਤੇ ਕਰਮਸ਼ੀਲ ਆ। ਇਸੇ ਤਰੀਕੇ ਨਾਲ ਆਪਾਂ ਮਿਹਨਤ ਕਰਦੇ ਹੋਏ ਜਿਹੜਾ ਭਗਵੰਤ ਮਾਨ ਜੀ ਦਾ ਇੱਕ ਐਸਾ ਸੁਪਨਾ ਕਿ ਸਿਹਤ ਸੇਵਾਵਾਂ ਵਧੀਆ ਔਰ ਚੰਗੀਆਂ ਹੋਣ, ਉਹਨੂੰ ਪੂਰਾ ਕਰਨ ਦੇ ਵਿੱਚ ਅਸੀਂ ਪੂਰਾ ਸਹਿਯੋਗ ਪਾਵਾਂਗੇ। ਅੱਜ ਸਰਕਾਰ ਦੀ ਮੈਂ ਸਮਝਦਾ ਵੀ ਬਹੁਤ ਵੱਡੀ ਅ, ਇੱਕ ਐਸੀ ਅਚੀਵਮੈਂਟ ਆ ਜਿਹਦੇ ਵਿੱਚ ਅੱਜ ਹਸਪੀਟਲ ਦੇ ਵਿੱਚ ਟੋਟਲ ਦਵਾਈ ਫ੍ਰੀ ਆ, ਟੋਟਲ ਟੈਸਟ ਫ੍ਰੀ ਨੇ। ਸੋ ਇਹ ਬਹੁਤ ਵੱਡੀ ਗੱਲ ਹੋਈ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹੋ ਜਿਹੀਆਂ ਸਹੂਲਤਾਂ ਮਿਲ ਰਹੀਆਂ ਨੇ। ਸੋ ਪਰਮੇਸ਼ਵਰ ਕਰੇ ਆਪਾਂ ਮਿਲ ਕੇ ਚੰਗੇ ਰਾਹ ਤੇ ਚੱਲਦੇ ਹੋਏ ਜਿਹੜਾ ਉਹ ਹਿਊਮੈਨਿਟੀ ਦੀ ਸੇਵਾ ਲਈ ਹਮੇਸ਼ਾ ਤਿਆਰ ਰਹੀਏ।